ਦੇਖੋ ਪਿਛਲੇ ਦਿਨੀ ਇੱਕ ਜਿਹੜਾ ਇਨਸੀਡੈਂਟ ਹੋਇਆ ਉਹ ਇਨਸੀਡੈਂਟ ਤੁਸੀਂ ਸਾਰੇ ਜਾਣਦੇ ਹੋ ਕਿ ਕਿਸ ਤਰੀਕੇ ਪੰਜਾਬ ਸਰਕਾਰ ਦੇ ਇੱਕ ਮਹਿਕਮੇ ਦੇ ਮੰਡੀ ਬੋਰਡ ਦੇ ਇੰਜੀਨੀਅਰਿੰਗ ਚੀਫ ਉਹਨਾਂ ਨੇ ਮੈਨੂੰ ਸਿੱਧੀ ਆਪਣੇ ਫੋਨ ਤੋਂ ਫੋਨ ਕਰਕੇ ਜਾਨੋਂ ਮਾਰਨ ਦੀਆਂ ਧਮਕੀਆਂ ਦਿੱਤੀ ਔਰ ਪਹਿਲਾਂ ਤਾਂ ਮੈਂ ਸ਼ੁਰੂਆਤ ਉਥੋਂ ਕਰਦਾ ਕਿ ਸਾਰੀ ਚੀਜ਼ ਸ਼ੁਰੂ ਕਿੱਥੋਂ ਹੋਈ ਮੈਂ ਤੁਹਾਨੂੰ ਅੱਜ ਉਹ ਰਿਕਾਰਡਿੰਗ ਸਾਂਝੀ ਕਰਦਾ ਕੀ ਗੱਲ ਦੀ ਸ਼ੁਰੂਆਤ ਹੈ ਜਿਹੜੀ ਜਿੱਥੇ ਮੰਡੀ ਬੋਰਡ ਦਾ ਨਾਮ ਆਇਆ ਆਪਾਂ ਪਹਿਲਾਂ ਸ਼ੁਰੂ ਉੱਥੋਂ ਕਰਦੇ ਆਂ ਤੇ ਫਿਰ ਅੱਗੇ ਕਰਦੇ ਆਂ ਮੈਂ ਤੁਹਾਨੂੰ ਜਰਾ ਇੱਕਾ ਵੀਡੀਓ ਸੁਣਾਉਣਾ ਇੱਕ ਵਾਰੀ ਸੀਦਾ ਕੋਈ ਲਿਖਤ ਆਦ ਨਹੀਂ ਸੀ ਅਸੀਂ ਭਰਤੀ ਕਰਕੇ ਅਸੀਂ ਕੇਂਦਰੀ ਏਜੰਸੀਆਂ ਦੀ ਸਾਦਸਾਦ ਜਿਹੜੀਆਂ ਅਸੀਂ ਮੀਟਿੰਗਾਂ ਉਥੇ ਮੰਡੀ ਬੋਰਡ ਦੇ ਨਸਤਰ ਬਹਿ ਕੇ ਉਹ ਆਪਾਂ ਤਾਂ ਫਿਰ ਉਹ ਤਾਂ ਲੋਕਾਂ ਨੂੰ ਦਿਖ ਰਿਹਾ ਕਿ ਇਹ ਕਿਹੜੇ ਕਲੇਸ਼ ਦਾ ਇੱਕੋ ਜਵਾਬ ਹੈ ਇਹ ਏਜੰਸੀਆਂ ਦੇ ਕੋਣ ਸਟਾਨੋ ਅਸੀਂ ਮੀਟਿੰਗ ਕਰਾਂਗੇ ਇਹ ਗੱਲ ਕਿ ਫਿਰ ਉਹ ਸਾਥ ਲੈਣੀ ਚਾਹੀਦੀ ਕਿ ਕਿਉਂਕਿ ਮੰਡੀ ਬੋਰਡ ਦੇ ਦਫ਼ਤਰ ਤੋਂ ਮੀਟਿੰਗ ਵੀ ਕਰਤੀ ਸੀ ਹੈ ਕਲੇਰਪਾਵਾ ਉੱਥੇ ਤਾਂ ਕੋਈ ਪਾਰਟੀ ਦਾ ਚਰਨੇ ਪ੍ਰਕਰਮ ਤੇ ਪਾਰਟੀ ਦਾ ਬੁਲਾਰਾ ਵੀ ਲੈਤੀ ਜਿਉ ਉਹ ਜਨਕੀਆਂ ਦਾ ਪੰਡਾ ਹੈਗਾ ਫਿਰ ਫਿਰ ਪੰਡੀਆਂ ਦਾ ਮਤਲਬ ਮੰਡੀ ਬੋਰਡ ਦੇ ਦਫ਼ਤਰ ਅਸੀਂ ਕੋਲਕਤੀ ਬਾਹਰ ਬੈਠੇ ਆ ਇੱਕ ਦਫ਼ਤਰ ਭਾਈਚਾਰਕ ਤੋਂ ਲੱਗੇ ਉੱਥੇ ਕੋਈ ਸਰਕਾਰੀ ਦਫ਼ਤਰ ਤੇ ਜਾ ਕੇ ਤੋਂ ਪੋਲਿਟੀਕਲ ਮੀਟਿੰਗ ਨਹੀਂ ਹੋਉਂਦੀ ਕਿ ਇਹੋ ਮੀਟਿੰਗ ਤੇ ਤੋਂ ਬੰਦਾ ਲੱਗਦਾ ਜੀ ਉੱਥੇ ਦਲਤਿਆਂ ਦਾ ਬੰਦਾ ਤਾਂ ਫਿਰ ਨਮਨਪੰਚਤ ਰਾਭੀ ਪਾਰਕੀਤਾ ਬੁਲਾਰਾ ਵੀ ਇੰਟਰਨੈਸ਼ਨਲ ਸਿੰਘ ਕੀਰ ਮਹੰਮਦ ਦਾ ਨਾਂ ਲੈ ਰਿਹਾ ਤਾਂ ਕਿਰਪਾ ਕਰਕੇ ਬਰੋਪਾ ਅੱਛੀ ਜੀ ਜੀਰਾਸ ਤੋਂ ਤੁਹਾਡੀ ਗੱਲ ਆ ਗਈ ਕਿ ਲੈਸਾ ਜਵਾਬ ਦੇ ਬਨੇ ਹਾਂਜੀ ਜੀ ਸਰ ਜੀ ਜੀ ਦੇਖੋ ਬੜੀ ਹੈਰਾਨੀ ਹੈ ਕਿ ਮੈਂ ਕਿਸੇ ਦਾ ਨਾਂ ਨਹੀਂ ਲਿਆ ਮੈਂ ਸਿਰਫ ਮੰਡੀ ਬੋਰਡ ਦੇ ਬਾਰੇ ਗੱਲ ਕਰ ਰਿਹਾ ਹਾਂ ਕਿ ਕਿਹੜਾ ਮਰਦਿਆ ਲੱਗੂ ਕਰਦੇ ਹੁਣ ਇਹ ਗੱਲ ਹੈਗੀ ਹੈ ਕਿ ਸੁਧਾਰ ਲਹਿਰ ਦੇ ਜਿਹੜੇ ਬੁਲਾਰੇ ਨੇ ਚਰਨਜੀਤ ਬਰਾੜ ਉਹ ਆਪ ਇਹ ਗੱਲ ਕਹਿੰਦੇ ਨੇ ਕਿ ਸਾਡੀ ਮੰਡੀ ਬੋਰਡ ਦੇ ਵਿੱਚ ਮੀਟਿੰਗ ਹੁੰਦੀ ਕਿਉਂਕਿ ਮੈਂ ਤਾਂ ਇਕੱਲਾ ਮੰਡੀ ਬੋਰਡ ਦਾ ਨਾਂ ਲਿਆ ਮੁੜ ਕੇ ਤਾਂ ਜੋ ਕੁਝ ਬੋਲੇ ਨੇ ਕਿ ਮੰਡੀ ਬੋਰਡ ਚ ਕੀਦੀ ਮੀਟਿੰਗ ਹੁੰਦੀ ਹੈ ਉਥੇ ਕੌਣ-ਕੌਣ ਸ਼ਾਮਲ ਹੈ ਕਰਨੈਲ ਸਿੰਘ ਪੀਰ ਮੁਹੰਮਦ ਸਾਹਿਬ ਦਾ ਨਾਂ ਚਰਨਜੀਤ ਬਰਾੜ ਲੈ ਕੇ ਆਏ ਸੋ ਮੇਰਾ ਇਹ ਵਿਸ਼ਾ ਹੀ ਨਹੀਂ ਸੀ ਮੈਂ ਅੱਗੇ ਵੀ ਇਹ ਗੱਲ ਕਹੀ ਹੈ ਕਿ ਮੇਰਾ ਵਿਸ਼ਾ ਤਾਂ ਇੱਕੋ ਹੈ ਕਿ ਭਾਈ ਕੀ ਸਰਕਾਰ ਦਾ ਜਿਹੜਾ ਮੰਡੀ ਬੋਰਡ ਹੈ ਉਹ ਕਿਸਾਨਾਂ ਦੀ ਬਿਹਤਰੀ ਲਈ ਬਣਾਇਆ ਗਿਆ ਹੈ ਉਹ ਦਫ਼ਤਰ ਕਿ ਜਿਹੜੇ ਸੁਧਾਰ ਲਹਿਰ ਜਾਂ ਬਾਗੀ ਲਹਿਰ ਦੇ ਲੀਡਰ ਹੈ ਇਹਨਾਂ ਦੀਆਂ ਮੀਟਿੰਗਾਂ ਤੇ ਕੀ ਜਿਹੜੀਆਂ ਸਾਚਾਂ ਨੇ ਉਹ ਕਰਨ ਦੇ ਲਈ ਸਾਰਾ ਮੰਡੀਪੋਰਡ ਦਾ ਬਣਾਇਆ ਗਿਆ ਉਸ ਤੋਂ ਬਾਅਦ ਇਹ ਗੱਲ ਉੱਥੇ ਖਤਮ ਹੋ ਜਾਂਦੀ ਹੈ ਕਿਉਂਕਿ ਪੋਲਿਟੀਕਲ ਬੰਦੇ ਆ ਪੋਲਿਟੀਕਲ ਗੱਲ ਇੱਕ ਚੈਨਲ ਤੇ ਕੀਤੀ ਦੂਜੇ ਬੰਦੇ ਨੇ ਉਹ ਐਡਮਿਟ ਕਰ ਲਈ ਡਿਨਾਏ ਨਹੀਂ ਕੀਤੀ ਤੇ ਉਸ ਤੋਂ ਬਾਅਦ ਡਿਬੇਟ ਖਤਮ ਹੋ ਗਈ ਅਸੀਂ ਆਪੋ ਆਪਣੇ ਕੰਮਾਂ ਕਰਾਂ ਚ ਲਾਗੇ 1:13 ਮਿੰਟ ਦੇ ਕਰੀਬ ਇੱਕ ਸ਼ਖਸ ਮੈਨੂੰ ਕਾਲ ਕਰਦਾ ਹੈ ਤੇ ਉਹ ਨੰਬਰ ਅਨਨੋਨ ਨੰਬਰ ਤੋਂ ਕਾਲ ਕਰਦਾ ਤੇ ਜਿਹੜਾ ਬੰਦਾ ਕਾਲ ਕਰਦਾ ਆਪਣਾ ਨਾਂ ਜਤਿੰਦਰ ਭੰਗੂ ਦੱਸਦਾ ਉਹ ਜਤਿੰਦਰ ਭੰਗੂ ਕੀ ਕੁਛ ਕਹਿੰਦਾ ਕਿਉਂਕਿ ਅੱਜ ਇਹ ਪ੍ਰੈਸ ਕਾਨਫਰੰਸ ਤਾਂ ਕਰਨੀ ਪੈ ਰਹੀ ਹੈ ਕਿ ਹੁਣ ਮੁਕਰ ਰਿਹਾ ਹੁਣ ਕਹਿੰਦਾ ਜੀ ਮੈਂ ਕਾਲ ਕੀਤੀ ਹੈ ਕਾਲ ਮੰਨਦਾ ਕਿਉਂਕਿ ਆਪਦੇ ਨੰਬਰ ਤੋਂ ਹੋਈ ਹੈ ਤੇ ਕਾਲ ਦੇ ਵਿੱਚ ਇਹ ਵੀ ਕਹਿੰਦਾ ਕਿ ਮੈਂ ਗੁੱਸੇ 'ਚ ਕਾਲ ਕੀਤੀ ਮੈਨੂੰ ਗੁੱਸਾ ਸੀ ਇਹ ਵੀ ਮੰਨ ਗਿਆ ਕਿ ਮੈਂ ਗੁੱਸੇ 'ਚ ਕਾਲ ਕੀਤੀ ਮੈਂ ਕਾਲ ਕੀਤੀ ਹੈ ਪਰ ਹਾਂ ਜਿਹੜੀ ਅੰਦਰ ਗੱਲ ਹੋਈ ਹੈ ਉਹ ਕਹਿੰਦਾ ਏ ਜਨਰੇਟਡ ਹੈ ਜਿੱਥੇ 50 ਬੰਦਿਆਂ ਦੀ ਗੱਲ ਹੋਈ ਹੈ ਉਹ 50 ਬੰਦਿਆਂ ਦੀ ਗੱਲ ਕਹਿੰਦਾ ਐ ਨਹੀਂ ਹੋਈ ਸੀ ਐ ਹੋਈ ਸੀ ਦੇਖੋ ਕਿੰਨੀ ਹਾਸੋਈ ਨਹੀਂ ਗੱਲ ਹੈ ਕਾਲ ਕਰਨਾ ਮੰਨਦਾ ਆਪਦਾ ਗੁੱਸਾ ਮੰਨਦਾ ਕਿ ਮੰਡੀ ਬੋਰਡ ਦਾ ਨਾ ਆਇਆ ਮੈਂ ਤਾਂ ਕਾਲ ਕੀਤੀ ਤੇ ਉਸ ਤੋਂ ਬਾਅਦ ਅੰਦਰਲਾ ਕੰਟੈਂਟ ਮੰਨੀ ਜਾਂਦਾ ਤਾਂ ਮੈਂ ਜਤਿੰਦਰ ਭੰਗੂ ਨੂੰ ਪੁੱਛਦਾ ਵੀ ਹੁਣ ਡਰ ਕਾ ਦਾ ਹੁਣ ਰਹਿ ਕੀ ਗਿਆ ਪਿੱਛੇ ਮੰਨਣ ਨੂੰ ਜਦੋਂ ਸਾਰਾ ਕੁਝ ਤਾਂ ਮੰਨ ਲਿਆ ਤੇ ਅੱਜ ਦੂਜੀ ਗੱਲ ਹੈ ਜਿਹੜੇ ਗੁਰੂ ਦੇ ਸਿੰਘ ਹੁੰਦੇ ਨੇ ਨਾ ਡਰਦੇ ਨਹੀਂ ਹੁੰਦੇ ਫਿਰ ਤੇਰੇ ਵਾਂਗੂ ਇਹ ਡਰਨਾ ਨਹੀਂ ਸੀ ਚਾਹੀਦਾ ਭੰਗੂ ਸਾਹਿਬ ਅੱਜ ਹੁਣ ਐਡਮਿਟ ਕਰਦੇ ਜੇ ਕਾਲ ਕੀਤੀ ਹੈ ਮੇਰੇ ਕੋਲੇ ਪ੍ਰੂਫ ਹੈ ਔਰ ਇਹ ਬਰੋਪਰ ਜਾਂਚ ਦੇ ਵਿੱਚ ਆ ਜਾਣਾ ਹੈ ਕਿ ਜੈਨੂਇਨ ਹੈ ਤੇ ਫਿਰ ਉਹਨੂੰ ਮੁੱਕਰ ਕੇ ਕੀ ਹੁਣ ਪੁਲਿਸ ਤੋਂ ਡਰ ਲੱਗਣ ਲੱਗ ਗਿਆ ਪਹਿਲਾਂ ਧਮਕੀਆਂ ਦਿੰਨੇ ਆ ਫਿਰ ਆਪਾਂ ਪੁਲਿਸ ਤੋਂ ਤੇ ਕੋਰਟਾਂ ਤੋਂ ਡਰਦੇ ਆ ਤੁਸੀਂ 1 ਮਿੰਟ ਕਾਲ ਸੁਣੋ ਕਾਲ ਤੋਂ ਬਾਅਦ ਸਾਰੀ ਚੀਜ਼ ਕਲੀਅਰ ਹੋ ਜਾਣੀ ਫੇਰ ਗੱਲ ਕਰੋ ਹੈ ਮੈਂ ਦਰੋਣਾ ਨਹੀਂ ਤੇ ਤੂੰ ਤੇਰਾ ਮੈਨੂੰ ਗਾਲਾਂ ਕੱਢਣ ਦਾ ਕੀ ਮਤਲਬ ਆ ਮੈਂ ਬੰਦੇ ਬਹੁਤ ਮਾਰੇ ਆ ਇਹਨਾਂ ਜਿੰਨੂੰ ਮਰਜ਼ੀ ਪੁੱਛ ਲਈ ਚਾਹੇ ਤੇਰੇ ਫਾਦਰ ਨੂੰ ਚਾਹੇ ਡੀਜੀਪੀ ਸਟੇਟਿੰਗ ਨੂੰ ਪੁੱਛ ਲੈ ਅੱਜ ਵੀ ਮੇਰੇ ਨਾਲ ਹੋਰ ਨਾ 55 ਬੰਦੇ ਤੇ 50 ਮਾਰੇ ਉਹਨੇ ਚਾੜੇ ਜੇ ਪਏ ਆ ਹੁਣ ਆure ਕੀ ਕਹਿ ਰਹੇ ਮੈਂ ਬੰਦੇ ਬਹੁਤ ਮਾਰੇ ਨੇ ਚਾਹੇ ਆਪਣੇ ਫਾਦਰ ਨੂੰ ਪੁੱਛ ਲੈ ਚਾਹੇ ਸੈਣੀ ਨੂੰ ਪੁੱਛ ਲੈ ਮੈਂ 50 ਬੰਦੇ ਮਾਰੇ ਨੇ ਚਾਰ ਹਲੇ ਉਹਦੇ ਚ ਰੈਂਦੇ ਨੇ ਹੁਣ ਮੁੱਕਰਦਾ ਹੈ ਨਾ ਹੁਣ ਕਹਿੰਦਾ AI ਜਨਰੇਟਡ ਆ ਮੈਂ 50 ਬੰਦਿਆਂ ਦੀ ਗੱਲ ਐ ਨਹੀਂ ਸੀ ਕਈ ਐ ਕਈ ਸੀ ਅੱਗੇ ਵੀ ਸੁਣ ਲੋ ਸਿੱਕਾ ਸਿੱਖ ਅਕਲ ਸਿੱਖ ਫੇਰ ਗੱਲ ਕਰੀ ਮੇਰੇ ਨਾਲ ਤੈਨੂੰ ਦਾ ਸਮਾਂ ਆ ਗਿਆ ਨਹੀਂ ਚਾਹੀਦਾ ਤੂੰ ਯਾਰ ਤੂੰ ਮੈਂ ਗੱਲ ਕਰਨ ਦਾ ਸਲੀਕਾ ਸਿੱਖ ਭਰਾ ਠੀਕ ਹੈ ਨਹੀਂ ਸਿੱਖ ਸਕਦਾ ਤਾਂ ਫਿਰ ਨਾ ਸਿੱਖ ਫੇਰ ਗੱਲ ਨਾ ਕਰ ਫੋਨ ਨਾ ਕਰ ਮੈਂ ਤੈਨੂੰ ਕਿਹਾ ਨਹੀਂ ਮੈਨੂੰ ਫੋਨ ਕਰਨ ਨੂੰ ਠੀਕ ਹੈ ਤੇਰਾ ਨਾ ਆ ਗਿਆ ਨਾ ਤੂੰ ਸਿੱਧੀ ਗੋਲੀ ਵਜੂਗੀ ਅੱਛਾ ਤੂੰ ਗੋਲੀ ਮਾਰ ਲੇਗਾ ਹੁਣੇ ਅੱਜ ਸ਼੍ਰੀਮਾਨ ਜੀ ਕਿਉਂਕਿ ਹੁਣ ਬਹੁਤ ਜ਼ਿਆਦਾ ਅੰਦਰ ਡਰ ਬਹਿ ਗਿਆ ਹੁਣ ਮੈਨੂੰ ਲੱਗਦਾ ਹੈ ਕਿ ਪੁਲਿਸ ਦੀ ਕਾਰਵਾਈ ਤੋਂ ਡਰਦੇ ਹੁਣ ਕਹਿੰਦੇ ਜੀ ਨਾ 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 ਮੈਂ ਤਾਂ ਇਹ ਗੱਲਾਂ ਹੀ ਨਹੀਂ ਕਹੀਆਂ ਜਦ ਕਿ ਗੱਲਾਂ ਬਿਲਕੁਲ ਸਪਸ਼ਟ ਨੇ ਆ ਸਾਰਾ ਕੁਝ ਸਾਹਮਣੇ ਆ ਹੁਣ ਮੈਂ ਪਹਿਲਾਂ ਇੱਕ ਸਵਾਲ ਫੇਰ ਦੁਬਾਰਾ ਦੁਹਰਾਣਾ ਚਾਹਨਾ ਮੈਂ ਜਤਿੰਦਰ ਪੰਗੂ ਨੂੰ ਸਿੱਧਾ ਸਵਾਲ ਕਰਦਾ ਕਿ ਮੈਂ ਆ ਸਾਰੀ ਕਨਵਰਸੇਸ਼ਨ ਤੁਹਾਡੇ ਸਾਹਮਣੇ ਰੱਖਤੀ ਹੈ ਕੀ ਇਹਦੇ ਚ ਕਿਸੇ ਵਿਅਕਤੀ ਦਾ ਨਾਮ ਸੀ ਕਿ ਜਤਿੰਦਰ ਪੰਗੂ ਦੀ ਮੈਂ ਗੱਲ ਕੀਤੀ ਮੈਂ ਤਾਂ ਮੰਡੀ ਬੋਰਡ ਦੇ ਦਫਤਰ ਦੀ ਗੱਲ ਕੀਤੀ ਹੈ ਮੰਡੀ ਬੋਰਡ ਦੇ ਦਫਤਰ ਦੇ ਵਿੱਚ 100 ਕਮਰਾ ਹੋਊਗਾ ਬਹੁਤ ਸਾਰੇ ਮੁਲਾਜ਼ਮ ਕੰਮ ਕਰਦੇ ਹੋਣਗੇ ਕੱਲਾ ਜਤਿੰਦਰ ਭੰਗੂ ਦਾ ਫੋਨ ਆਇਆ ਫਿਰ ਪਤਾ ਹੀ ਹੁੰਦਾ ਨਾ ਬੰਦੇ ਦੇ ਅੰਦਰਲਾ ਜਿਹੜਾ ਚੋਰ ਹੁੰਦਾ ਉਹ ਸਾਹਮਣੇ ਆ ਜਾਂਦਾ ਚਲੋ ਮੈਂ ਰਾਇ ਵਿਸ਼ਾ ਨਹੀਂ ਕਿ ਉੱਥੇ ਮੀਟਿੰਗਾਂ ਕਿਉਂ ਕਰਦੇ ਹੋ ਮੈਂ ਤਾਂ ਸਿੱਧਾ ਕਹਿਣਾ ਕਿ ਪੋਲਿਟੀਕਲ ਪਾਰਟੀ ਦੀਆਂ ਮੀਟਿੰਗਾਂ ਦਫ਼ਤਰ 'ਚ ਕਿਉਂ ਹੁੰਦੀਆਂ ਨੇ ਪਰ ਲੈ ਚਲੋ ਅੱਜ ਇੱਕ ਚੈਲੰਜ ਮੈਂ ਭੰਗੂ ਸਾਹਿਬ ਤੁਹਾਨੂੰ ਹੋਰ ਕਰ ਦੇਣਾ ਮੀਟਿੰਗਾਂ ਤਾਂ ਬਹੁਤ ਹੁੰਦੀਆਂ ਨੇ ਮੀਟਿੰਗਾਂ ਤਾਂ ਥੋਡੀਆਂ ਇੱਕ ਇੱਕ ਦਿਨ ਛੱਡ ਕੇ ਹੁੰਦੀਆਂ ਨੇ ਤੁਸੀਂ ਐ ਕਰੋ ਫਿਰ ਥੋੜਾ ਜਿਹੜਾ ਫਸਟ ਫਲੋਰ ਤੇ ਦਫਤਰ ਹੈ ਮੰਡੀ ਬੋਰਡ ਦੇ ਦਫਤਰ ਚ ਉਥੇ 11 ਮਾਰਚ 2025 ਦੀ 1 ਵਜੇ ਤੋਂ 4 ਵਜੇ ਦੀ ਰਿਕਾਰਡਿੰਗ ਪੇਸ਼ ਕਰ ਦਿਓ ਜੇ ਦਫਤਰ ਚ ਮੀਟਿੰਗਾਂ ਨਹੀਂ ਕਰਾਉਂਦੇ ਨਾ ਹਾਲਾਂਕਿ ਇਹ ਬਹੁਤ ਵੱਡਾ ਵਿਸ਼ਾ ਨਹੀਂ ਕਿ ਤੁਸੀਂ ਮੀਟਿੰਗਾਂ ਕਰਦੇ ਹੋ ਇਹ ਤਾਂ ਸਰਕਾਰ ਦੇਖੇ ਵੀ ਸਰਕਾਰ ਦਾ ਇੱਕ ਇੰਜੀਨੀਅਰ ਇਨ ਚੀਫ ਐਸੀਆਂ ਮੀਟਿੰਗਾਂ ਕਿਉਂ ਕਰਾ ਰਿਹਾ ਪਰ 11 ਮਾਰਚ 2025 ਨੂੰ 1 ਵਜੇ ਤੋਂ ਲੈ ਕੇ ਦੁਪਹਿਰੇ 4 ਸ਼ਾਮ ਦੇ 4 ਵਜੇ ਤੱਕ ਦੀ ਸਾਰੀ ਸੀਸੀਟੀਵੀ ਫੁਟੇਜ ਕਿਉਂਕਿ ਤੁਹਾਡੇ ਡਿਪਾਰਟਮੈਂਟ ਦੇ ਅੰਦਰ ਆਉਂਦੀ ਹੈ ਮੰਡੀ ਬੋਰਡ ਚ ਹੁਣ ਇਹਨੂੰ ਡਿਲੀਟ ਨਾ ਕਰਿਓ ਹੁਣ ਇਹਨੂੰ ਲੋਕਾਂ ਸਾਹਮਣੇ ਪੇਸ਼ ਕਰ ਦਿਓ ਪਤਾ ਲੱਗ ਜਾਊਗਾ ਕਿ ਜਤਿੰਦਰ ਪੰਗੂ ਕਿੱਡਾ ਕ ਸੱਚਾ ਬੰਦਾ ਹੈ ਕਿੰਨਿਆਂ ਕ ਸੱਚੀਆਂ ਗੱਲਾਂ ਕਰਦਾ ਔਰ ਦੂਸਰਾ ਮੈਂ ਸਵਾਲ ਅਜੀਤ ਸਿੰਦਰ ਪੰਗੂ ਨੂੰ ਇਹ ਪੁੱਛਣਾ ਚਾਹੁੰਦਾ ਕਿ ਅਮਰਿਤਪਾਲ ਦੀ ਤਾਂ ਅਸੀਂ ਕੋਈ ਗੱਲ ਹੀ ਨਹੀਂ ਕੀਤੀ ਅਸਤਾ ਅਮਰਿਤਪਾਲ ਦਾ ਨਾਂ ਹੀ ਨਹੀਂ ਲਿਆ ਅਮਰਿਤਪਾਲ ਦਾ ਨਾਮ ਕਿਹਨੇ ਲਿਆ ਅਮਰਿਤਪਾਲ ਦਾ ਨਾਮ ਲਿਆ ਜਤਿੰਦਰ ਪੰਗੂ ਨੇ ਕਹਿੰਦਾ ਜੀ ਮੈਂ ਅੰਮ੍ਰਿਤਪਾਲ ਦਾ ਬੰਦਾ ਐ ਅਸੀਂ ਐਨੇ ਬੰਦੇ ਮੈਂ ਮਾਰੇ ਨੇ 50 ਚਾਰ ਹਲੇ ਹੋਰ ਮਾਰਨੇ ਨੇ ਹੁਣ ਤੇਰਾ ਨਾਂ ਵੀ ਇਸ ਲਿਸਟ 'ਚ ਐ ਤੇਰੇ ਵੀ ਸਿਰ ਦੇ ਵਿੱਚ ਗੋਲੀ ਵੱਜੂਗੀ ਹੁਣ ਅਜ ਇੱਕ ਬੜੇ ਸਪਸ਼ਟ ਤੌਰ ਤੇ ਗੱਲ ਐ ਮੈਂ ਅੰਮ੍ਰਿਤਪਾਲ ਦੇ ਪਰਿਵਾਰ ਨੂੰ ਵੀ ਪੁੱਛਣਾ ਚਾਹੁੰਦਾ ਉਹਦੇ ਪਿਤਾ ਜੀ ਨੂੰ ਉਹਦੇ ਮਾਤਾ ਜੀ ਨੂੰ ਵੀ ਪੁੱਛਣਾ ਚਾਹੁੰਦਾ ਕਿ ਇਹ ਜਤਿੰਦਰ ਪੰਗੂ ਜਿਹੜੀਆਂ ਗੱਲਾਂ ਕਰ ਰਿਹਾ ਐ ਇਹ ਤਾਂ ਤੁਹਾਡੇ ਬਿਹਾਫ ਤੇ ਕਿਉਂਕਿ ਤੁਹਾਡਾ ਬੰਦਾ ਬਣ ਕੇ ਸਾਨੂੰ ਮਾਰਨ ਦੀਆਂ ਧਮਕੀਆਂ ਦੇ ਰਿਹਾ ਕੀ ਤੁਸੀਂ ਇਹ ਚੀਜ਼ਾਂ ਨਾਲ ਸਹਿਮਤ ਹੋ ਕਿ ਨਹੀਂ ਤੁਸੀਂ ਸਮਝ ਰਹੇ ਹੋ ਕਿ ਕੀ ਖੇਡ ਚੱਲ ਰਹੀ ਹੈ ਜਾਂ ਤੁਸੀਂ ਵੀ ਇਹ ਚੀਜ਼ ਦੇ ਨਾਲ ਸਹਿਮਤ ਹੋ ਜੋ ਅੱਜ ਜਤਿੰਦਰ ਪੰਗੂ ਕਹਿ ਰਿਹਾ ਕਿਉਂਕਿ ਉਹ ਕਹਿੰਦਾ ਕਿ ਮੈਂ ਅੰਮ੍ਰਿਤਪਾਲ ਦਾ ਬੰਦਾ ਤੇ ਇਹ ਚੀਜ਼ ਹੁਣ ਸਾਰਿਆਂ ਦੇ ਸਾਹਮਣੇ ਆਉਣੀ ਚਾਹੀਦੀ ਹੈ ਕਿ ਕਿਸ ਤਰੀਕੇ ਦੇ ਨਾਲ ਤੁਸੀਂ ਧਮਕੀਆਂ ਦੇਣੀਆਂ ਚਾਹੁੰਦੇ ਔਰ ਫਿਰ ਮੈਂ ਪੰਜਾਬ ਸਰਕਾਰ ਨੂੰ ਇੱਕ ਸਵਾਲ ਕਰਦੇ ਦੇਖੋ ਪੰਜਾਬ ਸਰਕਾਰ ਨੇ ਅੰਮ੍ਰਿਤਪਾਲ ਦੇ ਉੱਤੇ ਐਨਐਸਐ ਲਾਇਆ ਉਹ ਅਸੀਂ ਤਾਂ ਲਾਇਆ ਨਹੀਂ ਨਾ ਸ਼ਰੋਮਨੀ ਅਕਾਲੀ ਦਲ ਨੇ ਲਾਇਆ ਨਾ ਅਰਸ਼ਦੀਪ ਕਲੇਰ ਨੇ ਲਾਇਆ ਐਨਐਸਏ ਤੇ ਲਾਇਆ ਪੰਜਾਬ ਦੀ ਸਰਕਾਰ ਨੇ ਪੰਜਾਬ ਦੀ ਸਰਕਾਰ ਕਹਿੰਦੀ ਜੀ ਇਹ ਦੇਸ਼ ਤੋੜਨ ਦੀਆਂ ਅੰਮ੍ਰਿਤਪਾਲ ਗੱਲਾਂ ਕਰਦਾ ਤੇ ਦੂਜੇ ਪਾਸੇ ਜਿਹੜਾ ਆਪਣੇ ਆਪ ਨੂੰ ਅੰਮ੍ਰਿਤਪਾਲ ਦਾ ਸਾਥੀ ਕਹਿੰਦਾ ਜਿਹੜਾ ਕਹਿੰਦਾ ਕਿ ਮੈਂ ਅੰਮ੍ਰਿਤਪਾਲ ਦੇ ਨਾਲ ਰਹਿਣਾ ਅਸੀਂ ਇੰਨੇ ਬੰਦੇ ਮੈਂ ਮਾਰੇ ਨੇ ਤੇ ਉਹ ਬੰਦਾ ਸਰਕਾਰ ਦਾ ਇੰਜੀਨੀਅਰਿੰਗ ਚੀਫ ਹੈ ਤਾਂ ਕੀ ਪੰਜਾਬ ਸਰਕਾਰ ਨੇ ਐਸੇ ਬੰਦਿਆਂ ਨਾਲ ਹੱਥ ਮਿਲਾ ਲਏ ਨੇ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਇਹ ਬਹੁਤ ਵੱਡੀ ਗੱਲ ਹੈ ਤੁਹਾਡੇ ਲਈ ਤੁਹਾਨੂੰ ਆ ਕੇ ਸਪਸ਼ਟ ਕਰਨਾ ਪਊਗਾ ਕਿ ਮੰਡੀ ਬੋਰਡ ਦਾ ਇੱਕ ਅਫਸਰ ਜਿਹੜਾ ਕਹਿੰਦਾ ਕਿ ਮੈਂ ਅੰਮ੍ਰਿਤਪਾਲ ਦਾ ਸਾਥੀ ਹਾਂ ਮੈਂ 50 ਬੰਦੇ ਮਾਰ ਚੁੱਕੇ ਹਾਂ ਚਾਰ ਮੈਂ ਹਾਲੇ ਹੋਰ ਮਾਰਨੇ ਨੇ ਤੇ ਸਰਕਾਰ ਨੂੰ ਅੱਜ 4 ਦਿਨ ਹੋ ਗਏ ਆਡੀਓ ਆਈ ਨੂੰ ਸਰਕਾਰ ਨੂੰ 2 ਦਿਨ ਹੋ ਗਏ ਮੇਰੀ ਲਿਖਤੀ ਕੰਪਲੇਂਟ ਮਿਲੀ ਨੂੰ ਇਹ ਤੇ ਤਾਂ ਹੁਣ ਤੱਕ ਪਰਚਾ ਹੋ ਕੇ ਦੀ ਜਾਂਚ ਸ਼ੁਰੂ ਹੋਣੀ ਚਾਹੀਦੀ ਸੀ ਇਹਨੂੰ ਪਹਿਲਾਂ ਤਾਂ ਇੰਟਰੋਗੇਟ ਕਰਕੇ ਪੁੱਛੋ ਵੀ ਇਹਨੇ 50 ਬੰਦੇ ਕਿਹੜੇ ਮਾਰੇ ਨੇ ਚਾਰ ਇਹਨੇ ਹੋਰ ਕਿਹੜੇ ਮਾਰਨੇ ਨੇ ਇਹ ਗੱਲਾਂ ਤਾਂ ਸਾਰਿਆਂ ਦੇ ਸਾਹਮਣੇ ਆਉਣੀਆਂ ਚਾਹੀਦੀਆਂ ਨੇ ਤੇ ਦੂਜਾ ਜਤਿੰਦਰ ਪੰਘੂ ਮੈਨੂੰ ਇੱਕ ਗੱਲ ਆ ਕੇ ਦੱਸ ਦੇ ਕਿਉਂਕਿ ਹੋਰ ਬਹੁਤ ਗੱਲੀਆਂ ਗੱਲਾਂ ਕਰ ਰਿਹਾ ਹੈ ਅਕੇ ਜੀ ਮੇਰੇ ਤਾਂ ਅਰਸ਼ਦੀਪ ਕਲੇਰ ਨਾਲ ਪੁਰਾਣੇ ਡਿਫਰੈਂਸਸ ਹਨ ਮੈਂ ਤਾਂ ਅਰਸ਼ਦੀਪ ਕਲੇਰ ਦੇ ਖਿਲਾਫ ਹਾਂ ਅਰਸ਼ਦੀਪ ਕਲੇਰ ਦੇ ਫਾਦਰ ਨੇ ਕੇਸ ਲੜੇ ਨੇ ਉਹ ਭਾਈ ਪਹਿਲੀ ਗੱਲ ਤਾਂ ਮੈਂ ਬਹੁਤ ਕਲੀਅਰ ਕਰ ਦਿਆਂ ਕਿ ਅਰਸ਼ਦੀਪ ਕਲੇਰ ਦੇ ਫਾਦਰ ਸੈਣੀ ਦੇ ਵਕੀਲ ਨਹੀਂ ਪਰ ਹਾਂ ਇੱਕ ਚੀਜ਼ ਮੈਂ ਨਾਲੇ ਵੀ ਕਹਿਣੀ ਚਾਹੁੰਦਾ ਕਿ ਬਹੁਤ ਸਾਰੇ ਐਸੇ ਵਕੀਲ ਨੇ ਜਿਹੜੇ ਪੁਲਿਸ ਵਾਲਿਆਂ ਦੇ ਕੇਸ ਲੜਦੇ ਨੇ ਬਹੁਤ ਸਾਰੇ ਐਸੇ ਡਾਕਟਰ ਨੇ ਜਿਨ੍ਹਾਂ ਨੇ ਉਹਨਾਂ ਦਾ ਇਲਾਜ ਕੀਤਾ ਹੋਣਾ ਬਹੁਤ ਸਾਰੇ ਐਸੇ ਜਰਨਲਿਸਟ ਨੇ ਜਿਨ੍ਹਾਂ ਨੇ ਉਹਨਾਂ ਦੀ ਜਾ ਕੇ ਇੰਟਰਵਿਊ ਕੀਤੀ ਹੋਣੀ ਕਿਉਂਕਿ ਇਹ ਤਾਂ ਸਾਰਾ ਇੱਕ ਅਫੀਸ਼ਲ ਹੈ ਵਕੀਲ ਹੁਣ ਕਿਸੇ ਦਾ ਡਾਕੂ ਦਾ ਵਕੀਲ ਹੋ ਗਿਆ ਤਾਂ ਡਾਕੂ ਨਹੀਂ ਹੋ ਜਾਂਦਾ ਕਾਤਲ ਦਾ ਵਕੀਲ ਹੋ ਗਿਆ ਤਾਂ ਉਹ ਕਾਤਲ ਨਹੀਂ ਹੋ ਜਾਂਦਾ ਵਕੀਲ ਤਾਂ ਆਫੀਸਰ ਆਫ ਦਾ ਕੋਰਟ ਹੈ ਉਹਨੇ ਤਾਂ ਕੋਰਟ ਨੂੰ ਫੈਕਟਸ ਦੱਸਣੇ ਨੇ ਤਾਂ ਕੀ ਹੁਣ ਬੰਦੂਖ ਲੈ ਕੇ ਇਹ ਮੈਨਾਂ ਸਾਰੇ ਵਕੀਲ ਸਾਰੇ ਡਾਕਟਰ ਸਾਰੇ ਜਰਨਲਿਸਟਾਂ ਨੂੰ ਗੋਲੀ ਮਾਰਦਾ ਫਿਰੂਗਾ ਪੰਜਾਬ ਸਰਕਾਰ ਦਾ ਇੱਕ EMPLOYEE ਫਿਰ ਤਾਂ ਮੈਨੂੰ ਲੱਗਦਾ ਕਿ ਇਹਦਾ ਮਾਨਸਿਕ ਸੰਤੁਲਨ ਇਸ ਬੰਦੇ ਦਾ ਖਰਾਬ ਹੈ ਤਾਂ ਫਿੱਟ ਹੀ ਨਹੀਂ ਇੱਕ ਅਹੁਦੇ ਤੇ ਬੈਠਣ ਦੇ ਲਈ ਜਿਹੜਾ ਸ਼ਰਿਆਮ ਕਹਿੰਦਾ ਕਿ ਮੈਂ ਰੰਜ ਰੱਖਦਾ ਰੰਜ ਰੱਖ ਕੇ ਮੈਂ ਜਾ ਕੇ ਕਤਲ ਕਰ ਦੂੰਗਾ ਤਾਂ ਫਿਰ ਇਹ ਤਾਂ ਇਸ ਅਹੁਦੇ ਤੇ ਬੈਠਣ ਦਾ ਫਿੱਟ ਹੀ ਨਹੀਂ ਤੇ ਦੂਜੀ ਗੱਲ ਜਤਿੰਦਰ ਭੰਗੂ ਸਾਹਿਬ ਸਾਹਮਣੇ ਆ ਕੇ ਹੁਣ ਮੈਨੂੰ ਇਹ ਵੀ ਕਲੀਅਰਿਫਾਈ ਕਰ ਦਿਓ ਕਿ ਜਿਹੜੀ ਗੱਲ ਮੈਂ ਪਹਿਲਾਂ ਕਹੀ ਹੈ ਕਿ ਅਮਰਿਤਪਾਲ ਤੇ ਐਨਐਸਏ ਪੰਜਾਬ ਸਰਕਾਰ ਨੇ ਲਾਇਆ ਪੰਜਾਬ ਸਰਕਾਰ ਕਹਿੰਦੀ ਹੈ ਕਿ ਅਮਰਿਤਪਾਲ ਦੇਸ਼ ਨੂੰ ਤੋੜਨ ਦੀ ਗੱਲ ਕਰਦਾ ਹੈ ਤਾਂ ਕੀ ਜਤਿੰਦਰ ਭੰਗੂ ਇੰਜੀਨੀਅਰਿੰਗ ਚੀਫ ਆਫ ਪੰਜਾਬ ਗਵਰਨਮੈਂਟ ਕੀ ਉਹ ਪੰਜਾਬ ਸਰਕਾਰ ਦੇ ਸਟੈਂਡ ਨਾਲ ਸਹਿਮਤ ਹੈ ਕਿ ਮੰਨਦੇ ਹੋ ਕਿ ਅਮਰਿਤਪਾਲ ਤੇ ਜਿਹੜਾ ਐਨਐਸਏ ਲੱਗਿਆ ਉਹ ਸਹੀ ਲੱਗਿਆ ਹੁਣ ਜੀ ਜਤਿੰਦਰ ਭੰਗੂ ਦੱਸੇ ਵੀ ਉਹ ਐਨਐਸਏ ਸਹੀ ਹੈ ਉਹ ਅਮਰਿਤਪਾਲ ਦੇ ਨਾਲ ਖੜਾ ਹੈ ਫਿਰ ਮੁੱਖ ਮੰਤਰੀ ਸਾਹਿਬ ਲਈ ਇੱਕ ਵੱਡਾ ਸਵਾਲ ਹੈ ਕਿਉਂਕਿ ਜਿਹੜਾ ਬੰਦਾ ਉਹ ਬੰਦਿਆਂ ਦਾ ਸਾਥ ਦੇ ਰਿਹਾ ਜਿਹੜੇ ਦੇਸ਼ ਤੋੜਨ ਦੀ ਗੱਲ ਕਰਦੇ ਨੇ ਜਿੱਦਾਂ ਪੰਜਾਬ ਸਰਕਾਰ ਕਹਿ ਰਹੀ ਹੈ ਤੇ ਫਿਰ ਉਹ ਇੰਜੀਨੀਅਰਿੰਗ ਚੀਫ ਉਹਨੂੰ ਕਿਉਂ ਰੱਖਿਆ ਹੋਇਆ ਹੈ ਤੇ ਫਿਰ ਇਹ ਦੋਗਲੀ ਨੀਤੀ ਨਾ ਖੇਡੋ ਕਿ ਉਰੇ ਅਹੁਦਾ ਮਿਲਿਆ ਹੋਇਆ ਉਰੇ ਇੰਜੀਨੀਅਰਿੰਗ ਚੀਫ ਆ ਅਰਸ਼ਦੀਪ ਕਲੇਰ ਦੇ ਖਿਲਾਫ ਤਾਂ ਬਹੁਤ ਖੁੰਧਕ ਹੈ ਤੇ ਜਿਹੜੇ ਭਗਵੰਤ ਮਾਨ ਚੀਫ ਮਿਨਿਸਟਰ ਨੇ ਸਟੇਟ ਦੇ ਜਿਨ੍ਹਾਂ ਨੇ ਐਨਐਸਏ ਲਾ ਕੇ ਨੌਜਵਾਨਾਂ ਨੂੰ ਡਿਬਰੂਗੜੀ ਦੀ ਜੇਲ੍ਹ ਚ ਸਿੱਟਿਆ ਹੈ ਉੱਥੇ ਤਾਂ ਫਿਰ ਆਪਣੀ ਆਵਾਜ਼ ਖੁੱਲੀ ਨਾ ਜਾਂ ਤਾਂ ਫਿਰ ਉੱਥੇ ਵੀ ਆਪਾਂ ਗੱਲ ਕਰੋ ਇਹ ਗਾਲਾਂ ਕੱਢੋ ਮੁੱਖ ਮੰਤਰੀ ਨੂੰ ਨਾਲੇ ਪਤਾ ਲੱਗ ਜੂ ਕਿਸ ਭਾਵਿਕ ਦੀ ਹੈ ਜੇ ਅਗਲੇ ਨੇ 10 ਮਿੰਟਾਂ ਜੀ ਪੁੱਠਾ ਨਾ ਟੰਗਤਾ ਕੱਢੋ ਗਾਲਾਂ ਫਿਰ ਮੁੱਖ ਮੰਤਰੀ ਨੂੰ ਵੀ ਭਾਈ ਤੂੰ ਐਨਐਸਏ ਗਲਤ ਲਾਇਆ ਸੋ ਜਿੱਥੇ ਆਪਾਂ ਨੂੰ ਅੱਪਾ ਉੱਥੇ ਕਹਿੰਦੇ ਮੈਂ ਅਮਰਿਤਪਾਲ ਦਾ ਬੰਦਾ ਐ ਜਿੱਥੇ ਪਤਾ ਵੀ ਮੇਰੇ ਕੋਲੇ ਅਹੁਦਾ ਹੈ ਹੁਣ ਮੈਂ ਅਹੁਦੇ ਤੇ ਬੈਠਾ ਮੈਂ ਇੰਜੀਨੀਅਰਿੰਗ ਚੀਫ ਆ ਉਰੇ ਮੈਨੂੰ 100 ਤਰ੍ਹਾਂ ਦੀਆਂ ਸਹੂਲਤਾਂ ਨੇ ਹੋਰ ਬੜਿਆ ਕੁਛ ਐ ਉੱਥੇ ਮੈਂ ਪੰਜਾਬ ਸਰਕਾਰ ਸਹੀ ਐ ਇਹ ਦੋਰੇ ਚਰਿੱਤਰ ਦੇ ਧੋਗਲੇ ਬੰਦੇ ਇਹ ਸਵਾਲ ਆ ਕੇ ਖੜਾ ਕਰਨਗੇ ਸਾਡੇ ਤੇ ਦਿਓ ਜਵਾਬ ਇਸ ਗੱਲ ਦਾ ਅਕੇ ਜੀ ਅਰਸ਼ਦੀਪ ਕਲੇਰ ਨਾਲ ਤਾਂ ਮੇਰਾ ਲੈਵਲ ਹੀ ਨਹੀਂ ਤੇ ਜੇ ਲੈਵਲ ਨਹੀਂ ਸੀ ਅਰਸ਼ਦੀਪ ਕਲੇਰ ਨਾਲ ਫਿਰ ਉਹਦੋਂ ਫੋਨ ਕਿਉਂ ਕੀਤਾ ਅਰਸ਼ਦੀਪ ਕਲੇਰ ਤਾਂ ਤੇਰੇ ਵਰਗੇ ਬੰਦੇ ਨੂੰ ਜਾਣਦਾ ਤੱਕ ਨਹੀਂ ਮੇਰਾ ਨੰਬਰ ਕਿਤੋਂ ਲਿਆ ਸਾਰਿਆਂ ਨੂੰ ਪਤਾ ਹੈ ਉਦੋਂ ਬਰ ਫੋਨ ਮੈਨੂੰ ਕੀਤਾ ਜਾਨੋਂ ਮਾਰਨ ਦੀ ਧਮਕੀ ਮੈਨੂੰ ਦਵੇਂ ਤੇ ਹਲੇ ਕਿਵੇਂ ਜੀ ਅਰਸ਼ਦੀਪ ਕਲੇਰ ਨਾਲ ਤਾਂ ਸਾਡਾ ਕੋਈ ਲੈਵਲ ਨਹੀਂ ਮੈਂ ਐਡੇ 도ਗਲੇ ਕਰਤਾਰ ਐਡੇ ਦੋਰੇ ਚਰਿੱਤਰ ਭੰਗੂ ਸਾਹਿਬ ਦੇਖੇ ਨਹੀਂ ਅੱਜ ਦੁਨੀਆ ਨੇ ਦੇਖ ਲਿਆ ਕਿ ਪਹਿਲਾਂ ਧਮਕੀਆਂ ਵੀ ਦੇਣੀਆਂ ਪਹਿਲਾਂ ਗੋਲੀਆਂ ਮਾਰਨ ਦੀ ਗੱਲਾਂ ਵੀ ਕਰਨੀਆਂ ਪਹਿਲਾਂ ਕਿਹਾ ਮੈਂ 50 ਬੰਦੇ ਮਾਰੇ 4 ਹੋਰ ਮਾਰਨੇ ਨੇ ਤੇ ਜੇ ਹੁਣ ਪੁਲਿਸ ਕੋਲੇ ਐਪਲੀਕੇਸ਼ਨ ਚਲੀ ਗਈ ਤਾਂ ਆਪਾਂ ਇੰਨੀ ਛੇਤੀ ਹੁਣ ਆਪਾਂ ਭੱਜ ਲੈ ਕੇ ਹੁਣ ਪਤਾ ਨਹੀਂ ਸਾਡੇ ਤੇ ਕੀ ਕਾਰਵਾਈ ਹੋ ਜਣੀ ਐ ਹੁਣ ਜਿਗਰਾ ਵੀ ਰੱਖੀਦਾ ਜੇ ਧਮਕੀ ਦੇਣ ਦਾ ਜਿਗਰਾ ਰੱਖੀਦਾ ਤਾਂ ਕਾਰਵਾਈਆਂ ਦਾ ਸਾਹਮਣਾ ਕਰਨ ਦਾ ਵੀ ਜਿਗਰਾ ਰੱਖੀਦਾ ਇਹ ਜਿਹੜੇ ਦੋਰੇ ਕਰਦਾਰ ਆਪਾਂ ਲੈ ਕੇ ਘੁੰਮ ਰਹੇ ਆ ਨਾ ਇਹਦੇ ਨਾਲ ਕੱਖ ਨਹੀਂ ਨਿਕਲਣਾ ਨਾਲੇ ਰਹੀ ਗੱਲ ਸਰਦਾਰ ਵਿਕਰਮ ਸਿੰਘ ਮਜੀਠੀਆ ਦੀ ਵਿਕਰਮ ਮਜੀਠਾ ਅਰਸ਼ਦੀਪ ਕਲੇਰ ਦਾ ਵੱਡਾ ਭਰਾ ਹੋਣ ਦੇ ਨਾਤੇ ਅਰਸ਼ਦੀਪ ਕਲੇਰ ਦੇ ਨਾਲ ਆ ਕੇ ਖੜੇ ਸੋ ਜਿਹੜੇ ਗੱਲ ਅੱਜ ਕਰ ਰਿਹਾ ਮੈਂ ਜੀ ਸਬਕ ਸਿਖਾ ਦੂੰਗਾ ਜੀ ਮੈਂ ਚੀਕਾਂ ਖੜਾ ਦੂੰਗਾ ਜੀ ਉਹ ਅਸੀਂ ਚੀਕਾਂ ਨਿਕਲਦੀਆਂ ਆਪਣੀ ਅੱਖੀ ਦੇਖੀਆਂ ਨੇ ਸਰਕਾਰਾਂ ਦੇ ਵਿੱਚ ਉਹੀ ਵਿਕਰਮ ਮਜੀਠੀਆ ਜਦੋਂ ਕੈਬਨਿਟ ਮਨਿਸਟਰ ਸੀ ਸਰਦਾਰ ਸੁਖਬੀਰ ਸਿੰਘ ਬਾਦਲ ਡਿਪਟੀ ਚੀਫ ਮਨਿਸਟਰ ਸੀ ਅਸੀਂ ਉੱਥੇ ਦੇਖਿਆ ਵੀ ਕਿਵੇਂ ਸਰਸਰ ਕਰਕੇ ਇਹ ਚੀਕਾਂ ਨਿਕਲੀਆਂ ਨੇ ਉੱਥੇ ਲੋਕਾਂ ਨੇ ਸਾਰਾ ਦੇਖਿਆ ਉਹ ਸੋ ਅੱਜ ਬਾੜੀਆਂ ਫੜਾ ਮਾਰਨ ਦੀ ਲੋੜ ਨਹੀਂ ਜਿਹੜੇ ਮੁੱਦੇ ਦੀ ਗੱਲ ਹੈ ਮੁੱਦੇ ਦੀ ਗੱਲ ਤੇ ਆਵੇ ਕਿ ਪੰਜਾਬ ਸਰਕਾਰ ਦਾ ਇੰਜੀਨੀਅਰ ਇਨ ਚੀਫ 50 ਬੰਦੇ ਮਾਰਨ ਦੀ ਗੱਲ ਕਰਦਾ ਹੋਵੇ ਉਹਦੀ ਰਿਕਾਰਡਿੰਗ ਸਾਹਮਣੇ ਆਜੇ ਆਪਣੀ ਕਾਲ ਡਿਟੇਲ ਮੰਨ ਲਵੇ ਹਾਂਜੀ ਮੈਂ ਕਾਲ ਕੀਤੀ ਐ ਮੈਂ 50 ਬੰਦਿਆਂ ਦੀ ਗੱਲ ਐਦਾ ਨਹੀਂ ਕੀਤੀ ਸੀ ਮੈਂ 50 ਬੰਦਿਆਂ ਦੀ ਗੱਲ ਐਦਾ ਕੀਤੀ ਸੀ ਮਤਲਬ ਕੰਟੈਂਟ ਵੀ ਮੰਨਦਾ ਸਾਰਾ ਕੁਝ ਮੰਨੀ ਜਾਂਦਾ ਤੇ ਹਲੇ ਡਰੀ ਜਾਂਦਾ ਭੱਜੀ ਜਾਂਦਾ ਜੀ AI ਜਨਰੇਟਡ ਮਮਾ ਕਾਲ ਤਾਂ ਤੂੰ ਮੈਨੂੰ ਕੀਤੀ ਐ AI ਜਨਰੇਟ ਮੈਂ ਕਰ ਲਈ ਕਾਲ ਤੂੰ ਮੈਨੂੰ ਕਰ ਰਹੇ ਆ ਧਮਕੀਆਂ ਤੂੰ ਮੈਨੂੰ ਦੇ ਰਹੇ ਆ ਜਾਨੋਂ ਮਰਨ ਦੀ ਗੱਲ ਜਤਿੰਦਰ ਭੰਗੂ ਕਰ ਰਿਹਾ ਸੋ ਹਰਸ਼ਦੀਪ ਕਲੇਅਰ ਬੜਾ ਸਪਸ਼ਟ ਤੌਰ ਤੇ ਕਹਿਣਾ ਚਾਹੁੰਦਾ ਕਿ ਤੇਰੇ ਵਰਗੇ ਬੰਦਿਆਂ ਤੋਂ ਅਸੀਂ ਡਰਦੇ ਨਹੀਂ ਇਹ ਜਿਹੜਾ ਤੁਸੀਂ ਖੇਡ ਖੇਡਦੇ ਹੋ ਨਾ ਜੀ ਅਸੀਂ ਫਲਾਣੇ ਦੇ ਜੀ ਫਲਾਣੇ ਦੇ ਸਭ ਨੂੰ ਪਤਾ ਹੈ ਕਿ ਕੀ ਕੀ ਫੁਕਰੀਆਂ ਜਤਿੰਦਰ ਪੰਗੂ ਕਿੱਥੇ ਕਿੱਥੇ ਮਾਰਦਾ ਕਿ ਮੇਰਾ ਫਲਾਣੇ ਨਾਲ ਹੈ ਜੀ ਕਿਹੜੀ ਏਜੰਸੀ ਹੈ ਜੀ ਉਹ ਸਾਰਾ ਕੁਛ ਊਰੀ ਹੈ ਇਹ ਕਈ ਵਾਰੀ ਵਕਤ ਹੁੰਦਾ ਹੈ ਇਹ ਪ੍ਰਮਾਤਮਾ ਹੈ ਇਹ ਪ੍ਰਮਾਤਮਾ ਨੇ ਨੰਗਾ ਕਰਨਾ ਸੀ ਜਤਿੰਦਰ ਪੰਗੂ ਦਾ ਚਿਹਰਾ